ਮੈਂ ਬਿਜਲੀ ਵਾਲੇ ਬੁਲਾ ਲਏ, ਬਿਜਲੀ ਬੋਰਡ ਵਾਲੇ। ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਿਤਾ ਵੀ 8 ਘੰਟਿਆਂ 'ਚ ਝੋਨਾ ਜਿਹੜਾ ਉਹਨੂੰ ਪਾਣੀ ਮਿਲ ਜਾਂਦਾ ਸਾਰਾ? ਤੁਸੀਂ 8 ਘੰਟੇ ਦਿੰਦੇ ਹੋ ਨਾ, 8 ਘੰਟੇ? ਕਹਿੰਦੇ ਹਾਂਜੀ। ਕਿਹਨੇ ਕਹਿਤਾ ਵੀ 8 ਘੰਟਿਆਂ 'ਚ ਸਾਰਾ ਝੋਨਾ ਜਿਹੜਾ ਹੈ ਉਹ 'ਚ ਪਾਣੀ, ਔਰ 8 ਘੰਟਿਆਂ 'ਚ ਵੀ 2-2 ਘੰਟਿਆਂ ਬਾਅਦ ਅੱਧੇ ਅੱਧੇ ਘੰਟੇ ਦੇ ਕੱਟ ਲਾਉਂਦੇ ਹੋ, ਖਾਲ ਮਰ ਜਾਂਦਾ। ਮੈਂ ਪੁੱਛਿਆ, ਖਾਲ ਮਰਨਾ ਪਤਾ ਹੈ ਤੁਹਾਨੂੰ? ਕਹਿੰਦੇ ਨਹੀਂ ਜੀ। ਮੈਂ ਕਿਹਾ ਵੀ 8 ਘੰਟੇ ਕਿਵੇਂ ਬਣਾਤੇ ਤੁਸੀਂ? ਕਹਿੰਦੇ ਸੈਕਟਰੀ ਲੈਵਲ ਦੀ ਮੀਟਿੰਗ ਹੋਈ ਸੀ, ਸੈਕਟਰੀ ਲੈਵਲ ਤੇ ਮੀਟਿੰਗ ਹੋਈ ਸੀ, ਉਹ 'ਚ ਡਿਸਾਈਡ ਕੀਤਾ ਗਿਆ। ਅੱਛਾ, ਅੱਛਾ। ਮੈਂਨੇ ਕਦੇ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ ਤੁਹਾਡੀ? ਕਹਿੰਦੇ ये क्या होता है? ਮੈਂ ਕਿਹਾ ਨੱਕਾ, ਕਦੇ ਨੱਕੇ ਤੇ ਬਹਿ ਕੇ ਮੀਟਿੰਗ ਕੀਤੀ ਹੈ ਵੀ 8 ਘੰਟਿਆਂ 'ਚ ਕਿਆਰਾ ਭਰਦਾ ਜਾਂ ਨਹੀਂ? ਨਹੀਂ ਕਹਿੰਦਾ। ਮੈਂ ਕਿਹਾ ਆਪਾਂ ਨੱਕਾ ਲੈਵਲ ਦੀ ਮੀਟਿੰਗ ਰੱਖਾਂਗੇ ਅੱਗੇ। ਯਾਰ ਕਮਾਲ ਹੈ ਯਾਰ। ਮੈਂ ਕਿਹਾ ਇੱਕ ਕੰਮ ਕਰੋ, ਤੁਸੀਂ 4 ਦਿਨਾਂ 'ਚ 8-8 ਘੰਟੇ ਦਿਓਗੇ ਬਿਜਲੀ, ਉਹ ਵੀ ਕੱਟ ਕੱਟ ਕੇ। ਜ਼ਿਮੀਂਦਾਰ ਜਿਹੜਾ ਚਾਰੇ ਦਿਨ 8-8 ਘੰਟੇ ਉਹਨੇ ਖੜਨ ਨਹੀਂ ਦੇਣਾ ਟਿਊਬਵੈੱਲ। ਤੁਸੀਂ ਕੰਮ ਕਰੋ, 4 ਦਿਨਾਂ 'ਚ ਦਿੰਦੇ ਹੋ 32 ਘੰਟੇ, ਤੁਸੀਂ 3 ਦਿਨ 11-11 ਘੰਟੇ ਦਿਓ। ਕੋਈ ਜ਼ਿਮੀਂਦਾਰ ਪਾਗਲ ਨਹੀਂ ਹੈਗਾ ਵੀ ਵੱਟਾਂ ਤੋੜ ਕੇ ਦੂਜੇ ਦੇ ਖੇਤ 'ਚ ਪਾਣੀ ਪਾ ਦੂਗਾ ਵੀ ਚਲੋ ਬਿਜਲੀ ਹੈਗੀ ਹੈ। ਉਹ 9 ਜਾਂ 10 ਘੰਟਿਆਂ ਬਾਅਦ ਮੋਟਰ ਬੰਦ ਕਰ ਦੂਗਾ। ਉਹ ਤੋਂ ਬਾਅਦ 3-4 ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ। ਮੈਂ ਕਿਹਾ ਹਫ਼ਤੇ 'ਚ ਕਿੰਨੀ ਦਿੰਦੇ ਹੋ? ਕਹਿੰਦੇ ਜੀ 8 ਨੂੰ ਲਾ ਲਓ ਜੀ 56, 8 7 56। ਮੈਂ ਕਿਹਾ ਮੈਂ ਕਿੰਨੀ ਕਹਿਣਾ? ਕਹਿੰਦੇ 3 ਦਿਨਾਂ 'ਚ 33। ਮੈਂ ਕਿਹਾ ਇੱਕ ਪਾਸੇ ਤੁਹਾਡਾ ਹਫ਼ਤਾ 33 ਨਾਲ ਸਰਦਾ ਹੈ, ਇੱਕ ਪਾਸੇ 56 ਘੰਟੇ ਹੈ। ਨਾਲੇ ਤਾਂ 21 ਘੰਟੇ ਬਚਦੇ ਐ, ਨਾਲੇ ਉਹ ਖੁਸ਼ ਵੀ ਕਮਾਲ ਹੈ ਯਾਰ, ਆਪ ਮੋਟਰ ਬੰਦ ਕਰਕੇ ਆਈ ਦੀ ਹੈ, ਇੰਨੀ ਬਿਜਲੀ ਆਮ ਹੋ ਗਈ। 8 ਘੰਟਿਆਂ ਨਾਲ ਪਤਾ ਨਹੀਂ ਕਿਉਂ ਇਹਨਾਂ ਨੇ ਵੈਰ ਪਾ ਰੱਖਿਆ ਹੈ ਯਾਰ। ਸਹੀ ਗੱਲ ਹੈ ਨਾ? ਹਾਂ, 4 ਦਿਨਾਂ 'ਚ ਦੇਣਗੇ 32 ਘੰਟੇ, ਮੈਂ ਮੰਗਦਾ 33 ਘੰਟੇ। ਇਧਰੋਂ ਘੰਟੇ ਦਾ ਹੀ ਫਰਕ ਪਿਆ, ਪਰ ਜਿਹੜੇ 3 ਦਿਨ ਉਹਨੇ ਨਹੀਂ ਚਲਾਉਣੀ, ਉਹ ਕਿੱਧਰ ਗਏ ਫਿਰ? ਇਸ ਲੈਵਲ ਤੇ ਸੋਚਦੇ। ਬਿਜਲੀ ਵੀ ਬਚਾਉਣੀ ਹੈ, ਥੱਲੋਂ ਪਾਣੀ ਵੀ ਬਚਾਉਣਾ ਹੈ, ਪਰ ਤੁਹਾਨੂੰ ਬਿਜਲੀ ਦੀ ਘਾਟ ਵੀ ਨਹੀਂ ਆਉਣ ਦੇਣੀ।